ਸਤਿ ਸ਼੍ਰੀ ਅਕਾਲ ਜੀ, ਮੈਂ sourav marria act nineteen news T V ਦੇ ਵਿੱਚ ਤੁਹਾਡਾ ਸਵਾਗਤ ਕਰਦਾ ਹਾਂ। ਜ਼ੀਰੋ ਪਰਸੈਂਟ ਕੰਪਲੀਟ ਵਾਲੀ ਇੰਡੀਆ ਦੀ ਬਣੀ ਇਲੈਕਟ੍ਰੋਨਿਕ ਟੂ ਵੀਲਰ ਦੀ ਕੰਪਨੀ ਜੈਲੀਓ ਦਾ ਦਫ਼ਤਰ ਕਪੂਰਥਲਾ ਦੇ ਦੁਆਬਾ ਪੈਟਰੋਲ ਪੰਪ ਨੇੜੇ ਅੰਮ੍ਰਿਤਸਰ ਚੁੰਗੀ ਕੋਲ ਗੋਬਿੰਦ ਇਲੈਕਟ੍ਰੋ ਵੀਲਸ ਦੇ ਨਾਮ ਨਾਲ ਖੁੱਲ੍ਹਿਆ ਹੈ ਔਰ ਵਧੇਰੀ ਜਾਣਕਾਰੀ ਲਈ ਖੁਦ ਵੇਖੋ ਇਹ ਰਿਪੋਰਟ।
ZELIO, हर राइड में क्लास।
ਸਰ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਚਰਨਜੀਤ ਸਿੰਘ ਹੈ ਜੀ।
ਜੀ।
ਮੈਂ ਜੈਲੀਓ ਕੰਪਨੀ ਦਾ ਡਿਸਟ੍ਰੀਬਿਊਟਰ ਹੈਗਾ ਜੀ।
ਜੀ ਜੀ
ਤੇ ਇਹ ਸਾਡੇ ਡੀਲਰ ਹੈਗੇ ਨੇ ਇਸ ਟਾਈਮ ਗੋਬਿੰਦ ਇਲੈਕਟ੍ਰੀਕਲ ਵੀਲ ਤੋਂ, ਮਿਸਟਰ ਨਿਤਿਨ ਜੀ।
ਜੀ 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 ਜੀ
ਇਹ ਸਾਡੇ ਪਿਤਾ ਜੀ ਹੈਗੇ ਨੇ। ਇਹ ਸੇਲਸ ਪੰਜਾਬ ਹੈੱਡ, ਇਹ ਇਹਨਾਂ ਦੇ ਪਾਰਟਨਰ ਹੈਗੇ ਨੇ। ਇਹ ਡਿਸਟ੍ਰੀਬਿਊਟਰ ਮਿਸਟਰ ਸੰਜੀਵ ਅਰੋੜਾ ਜੀ।
ਜੀ ਜੀ ਸਰ, ਜਿਹੜਾ ਪ੍ਰੋਡਕਟ ਹੈ ਜੈਲੀਓ, ਇਹ ਕਿੱਥੋਂ ਦਾ ਹੈ?
ਸਰ, ਇਹ ਬੇਸਿਕਲੀ ਹਰਿਆਣੇ ਦਾ ਹੈਗਾ ਜੀ, ਪ੍ਰੋਡਕਟ ਹੈਗਾ ਜੀ ਔਰ ਮੇਡ ਇਨ ਇੰਡੀਆ ਹੈਗਾ।
ਜੀ ਜੀ
ਨਹੀਂ ਤੇ ਆਮ ਤੌਰ ਤੇ ਜਿਹੜੇ ਦੂਜੇ ਮੋਸਟਲੀ ਮਤਲਬ ਹੰਡਰਡ ਪਰਸੈਂਟ ਹੀ ਚਾਈਨੀਜ਼ ਹੁੰਦੇ ਹੈਗੇ ਨੇ, ਇਹਦੇ ਵਿੱਚ ਉਹ ਪ੍ਰੋਬਲਮ ਕੋਈ ਨਹੀਂ ਹੈਗੀ ਜੀ ਔਰ ਹੰਡਰਡ ਪਰਸੈਂਟ ਹੀ ਤੁਹਾਨੂੰ ਸਪੇਅਰ ਪਾਰਟ ਇਸ ਕੰਪਨੀ ਦਾ ਅਵੇਲੇਬਲ ਹੋਏਗਾ।
ਔਰ ਕਾਫੀ ਪ੍ਰੋਬਲਮਸ ਆਉਂਦੀ ਹੈਗੀ ਆ, ਜਿਹੜੇ ਇਹ ਜਿੰਨੇ ਵੀ ਇਲੈਕਟ੍ਰੋਨਿਕ ਵਹੀਕਲ ਹੈਗੇ ਆ, ਉਹਨਾਂ ਦੇ ਬੋਡੀ ਪਾਰਟਸ ਨਹੀਂ ਮਿਲਦੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਰ, ਇਹਦੇ ਬੋਡੀ ਪਾਰਟਸ ਕੰਪਨੀ ਖੁਦ ਹੀ ਬਣਾ ਰਹੀ ਹੈਗੀ ਹੈ ਔਰ ਕੋਈ ਪ੍ਰੋਬਲਮ ਨਹੀਂ ਹੈਗੀ ਕਿਸੇ ਵੀ ਬੋਡੀ ਪਾਰਟ ਦੀ, ਕੋਈ ਚੀਜ਼ ਦੀ ਵੀ ਕਰੈਕਿੰਗ ਦੀ ਹੈਗੀ ਹੈ ਜਾਂ ਟੁੱਟ ਜਾਂਦਾ, ਐਕਸੀਡੈਂਟ ਹੋ ਜਾਂਦਾ ਹੈਗਾ ਜਾਂ ਕੋਈ ਖਰਾਬੀ ਆ ਜਾਂਦੀ ਹੈਗੀ ਹੈ ਤੇ ਤੁਹਾਨੂੰ ਹੰਡਰਡ ਪਰਸੈਂਟ ਸਪੇਅਰ ਪਾਰਟ available ਹੋਏਗਾ ਔਰ ਐਟ ਸਪੇਅਰ ਰੇਟ ਬਿਲਕੁਲ ਜੈਨੂਅਨ ਹੈਗੇ ਜੀ।
ਰੇਟ ਕਿੱਦਾਂ ਦੇ, ਜੈਨੂਅਨ ਰੇਟ ਹੈ ਕਿ ਹਾਈ ਰੇਟ? ਜੀ
ਮਤਲਬ ਨੀਅਰ ਅਬਾਊਟ ਸਮਝ ਲਓ ਵੀ ਸਤਵੰਜਾ ਅਠਵੰਜਾ ਹਜ਼ਾਰ ਤੋਂ ਸਟਾਰਟ ਹੋ ਕੇ ਇਹ ਅੱਸੀ ਪਚਾਸੀ ਹਜ਼ਾਰ ਤੱਕ ਹੈਗੇ।
ਜੀ ਜੀ Sir, ਇਹ ਬੈਟਰੀ ਬਾਰੇ ਜਾਣਕਾਰੀ ਦਿਓ ਕਿ ਬੈਟਰੀਆਂ ਬਾਰੇ ਬੜੀ ਦੁਵਿਧਾ ਹੈ ਲੋਕਾਂ ਦੇ ਵਿੱਚ ਕਿ ਅੱਗ ਲੱਗ ਜਾਂਦੀ ਹੈ, ਕੋਈ ਲਿਥੀਅਮ ਆ ਜਾਂ ਕੀ ਹੁੰਦਾ ਸਿਸਟਮ?
ਸਰ, ਅੱਗ ਲੱਗਣ ਦੇ ਚਾਂਸਸ ਜਿਹੜੇ ਪਹਿਲਾਂ ਹੁੰਦੇ ਹੈਗੇ ਸੀ, ਉਹ ਪਹਿਲਾਂ ਹੋ ਰਹੇ ਸੀ, ਉਹਦਾ ਕਾਰਨ ਸੀ ਚਾਈਨੀਜ਼ ਤੋਂ ਸਾਰਾ, ਚਾਈਨਾ ਤੋਂ ਹੀ ਸਾਰਾ ਮਾਲ ਆ ਰਿਹਾ ਸੀ।
ਜੀ ਜੀ
ਹੁਣ ਜਿਹੜਾ ਸਾਰਾ ਹੀ ਮਾਲ ਇੰਡੀਆ ਤੋਂ ਤਿਆਰ ਹੋ ਰਿਹਾ ਔਰ ਕੰਪਨੀ ਖੁਦ ਹੀ ਆਪਣੀ ਬੈਟਰੀ ਤਿਆਰ ਕਰ ਰਹੀ ਹੈ, ਕਿਤੋਂ ਬਾਹਰੋਂ ਨਹੀਂ ਲੈ ਰਹੀ ਹੈਗੀ।
ਜੀ ਜੀ ਔਰ ਇਹਦੇ ਕਾਗਜ਼ਾਤ ਬਾਰੇ ਦੱਸੋ, ਕਈ ਵਾਰ ਟ੍ਰੈਫਿਕ ਪੁਲਿਸ ਫੜਦੀ ਹੈ।
ਸਰ, ਇਹ ਮੂ- ਅਹ ਜਿਹੜਾ ਹੈਗਾ ਇਹ ਲੋ ਸਪੀਡ ਦੇ ਵਿੱਚ ਹੈਗਾ ਸਾਡਾ ਇਹ ਪ੍ਰੋਡਕਟ ਔਰ ਇਹਦੇ ਵਿੱਚ ਆਈ ਕੈਟ ਸਰਟੀਫਿਕੇਟ ਆਉਂਦਾ ਜੋ ਸੈਂਟਰ ਗਵਰਨਮੈਂਟ ਤੋਂ ਇਸ਼ੂ ਹੋਇਆ ਹੁੰਦਾ ਹੈਗਾ।
ਹਾਂਜੀ ਜੀ ਜੀ
ਉਹਦੇ ਉੱਤੇ ਨਾ ਸਾਨੂੰ ਕਿਸੇ ਆਰ ਸੀ ਦੀ, ਨਾ ਇੰਸ਼ੋਰੈਂਸ ਦੀ, ਨਾ ਪੋਲੂਸ਼ਨ ਦੀ ਔਰ ਨਾ ਹੀ ਡਰਾਈਵਿੰਗ ਲਾਇਸੈਂਸ ਦੀ ਜ਼ਰੂਰਤ ਹੈਗੀ ਹੈ।
ਤੇ ਬਾਈ ਚਾਂਸ ਗੱਡੀ ਚੋਰੀ ਹੋ ਜਾਂਦੀ ਹੈ, ਫੇਰ ਉਹ ਕਿੱਦਾਂ ਕਲੇਮ ਹੁੰਦਾ ਹੈ?
ਸਰ, ਇਹਦੇ ਉੱਤੇ ਕੀ ਹੈਗਾ ਵੀ ਐਂਟੀ ਥੈਫਟ ਥੈਫਟ ਅਲਾਰਮ ਲੱਗੇ ਹੋਏ ਨੇ ਇਹਦੇ ਵਿੱਚ, ਰਿਮੋਟ ਤੋਂ ਲੋਕ ਹੋ ਜਾਂਦੀ ਹੈਗੀ ਏ ਔਰ ਜੇ ਆਪਾਂ ਰਿਮੋਟ ਤੋਂ ਲੋਕ ਕਰਨਾ ਤੇ ਉਹ ਗੱਡੀ ਨੂੰ ਰੇੜਿਆ ਵੀ ਨਹੀਂ ਜਾ ਸਕਦਾ ਹੈਗਾ।
ਜੀ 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 ਜੀ
ਕੋਈ ਚੁੱਕ ਕੇ ਸਿਰ ਤੇ ਲੈ ਜਾਵੇ ਜਾਂ ਉੱਦਾਂ ਲੋਡ ਕਰਕੇ ਲੈ ਜਾਵੇ ਤੇ ਗੱਲ ਅਲੱਗ ਹੈ, ਲੇਕਿਨ ਰੇੜ ਕੇ ਨਹੀਂ ਉਹਨੂੰ ਲਿਜਾ ਸਕਦਾ ਹੈਗਾ ਜੀ।
ਸਰ, ਅੱਜ ਕੇਕ ਕਟਿੰਗ ਵੀ ਹੋ ਰਹੀ ਹੈ, ਕਾਫੀ ਖੁਸ਼ੀ ਦਾ ਵੇਲਾ, ਕੀ ਕਹਿਣਾ ਚਾਹੁੰਦੇ ਹੋ?
ਸਰ, ਸਾਡੀ ਕੰਪਨੀ ਨੇ ਪਿਛਲੇ ਫਾਈਨੈਂਸ਼ੀਅਲ ਈਅਰ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਸੌ ਕਰੋੜ ਦਾ ਅੰਕੜਾ ਪਾਰ ਕੀਤਾ ਹੈਗਾ ਜੀ।
ਜੀ ਜੀ
ਇਸ ਖੁਸ਼ੀ ਦੇ ਵਿੱਚ ਅਸੀਂ ਇਹ ਕੇਕ ਕੱਟ ਰਹੇ ਹਾਂ ਜੀ।
ਆਲ ਇੰਡੀਆ?
ਆਲ ਇੰਡੀਆ ਜੀ।
ਓਕੇ, ਯਾਨੀ ਕਿ ਤੁਸੀਂ ਵਿਦੇਸ਼ਾਂ ਵਿੱਚ ਜਾਣ ਦੀਆਂ ਤਿਆਰੀਆਂ ਕਰ ਰਹੇ ਹੋ।
ਜ਼ਰੂਰ ਜੀ, ਪਰਮਾਤਮਾ ਨੇ ਚਾਹਿਆ ਔਰ ਤੁਹਾਡੀਆਂ ਦੁਆਵਾਂ ਰਹੀਆਂ ਤਾਂ ਸਾਰਾ ਕੁਝ ਹੋਏਗਾ ਜੀ।
ਸਰ, ZELIO ਦਾ ਮਤਲਬ ਕੀ ਹੈ?
ZELIO ਦਾ ਮਤਲਬ ਹੈਗਾ ਜ਼ੀਰੋ ਪਰਸੈਂਟ ਕੰਪਲੇਂਟ।
ਜੀ ਜੀ
ਦੂਸਰਾ ਇਹ ਹੈਗਾ A to Z ਆਪਾਂ ਦੇਖਣਾ, Z ਤੋਂ ਬਾਅਦ ਕੁਝ ਨਹੀਂ ਹੈਗਾ।
ਕਿਆ
ਇਸ ਕੰਪਨੀ ਤੋਂ ਬਾਅਦ ਕੋਈ ਚੀਜ਼ ਵੀ ਤੁਹਾਨੂੰ ਨਹੀਂ ਐਸੀ ਮਿਲੇਗੀ ਵੀ ਜਿਹੜੀ ਇਹਦੇ ਵਿੱਚ ਤੁਹਾਨੂੰ ਨਹੀਂ ਮਿਲੇਗੀ।
ਔਰ ਸਰ, ਇਹਦੇ ਰੇਟ ਕਿੱਦਾਂ ਹੈਗੇ ਆ? ਜੈਨੂਅਨ ਰੇਟ ਹੈ ਕੀ?
ਰੇਟ ਬਿਲਕੁਲ ਜੈਨੂਅਨ ਹੈਗੇ ਜੀ, ਹਰੇਕ ਦੀ ਪਹੁੰਚ ਤੱਕ ਹੈਗੇ ਨੇ।
ਜੀ ਜੀ
ਇਹ ਨਹੀਂ ਹੈਗਾ ਵੀ ਮਤਲਬ ਲੋਕਾਂ ਨੂੰ ਲੁੱਟਿਆ ਜਾ ਰਿਹਾ, ਜਿੱਦਾਂ ਬਾਕੀ ਕੰਪਨੀਆਂ ਹੈਗੀਆਂ ਡੇਢ ਡੇਢ ਦੋ ਦੋ ਲੱਖ ਰੁਪਏ ਰੇਟ ਰੱਖਿਆ ਹੈਗਾ, ਉਹ ਚੀਜ਼ ਨਹੀਂ ਹੈਗੀ ਇਹਦੇ ਵਿੱਚ।
ਇਹਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ?
ਸਤਵੰਜਾ ਹਜ਼ਾਰ ਤੋਂ ਸਟਾਰਟ ਹੈਗੇ ਜੀ ਇਹ ਮਾਡਲ ਸਾਡੇ ਕੋਲ।
ਜੀ ਜੀ ਜੀ
ਹਾਂਜੀ।
ਔਰ ਹੋਰ ਕੋਈ ਜਾਣਕਾਰੀ ਦੇਣਾ ਚਾਹੁੰਦੇ ਹੋ ਇਹਦੇ ਬਾਰੇ? ਕਿੰਨੇ ਰੰਗ ਆ ਇਹਦੇ ਚ?
ਬਸ ਸਰ, ਕੰਪਨੀ ਕੋਲ ਇਸ ਟਾਈਮ ਬਾਰਾਂ ਤੇਰਾਂ ਮਾਡਲ ਹੈਗੇ ਨੇ ਔਰ ਹਰੇਕ ਮਾਡਲ ਦੇ ਵਿੱਚ ਚਾਰ ਤੋਂ ਪੰਜ ਕਲਰ ਹੈਗੇ ਨੇ।
ਜੀ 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 ਔਰ ਕਿੰਨੀ ਖਪਤ ਹੈਗੀ ਇਹਦੀ, ਐਵਰੇਜ ਦੱਸੋ ਇਹਦੀ।
ਔਰ ਐਵਰੇਜ ਦੇਖੋ ਜੀ, ਜਿਹੜੀ ਤੇ ਸਾਡੀ ਤੀਹ ਐਂਪੀਅਰ ਦੀ ਬੈਟਰੀ ਹੈਗੀ ਆ, ਉਹ ਐਵਰੇਜ ਦਿੰਦੀ ਹੈ ਪੰਜਾਹ ਕਿਲੋਮੀਟਰ ਤੱਕ।
ਜੀ
ਉਸ ਤੋਂ ਬਾਅਦ ਆ ਜਾਂਦੀ ਹੈ ਅਠੱਤੀ ਐਂਪੀਅਰ ਜਾਂ ਬਤਾਲੀ ਐਂਪੀਅਰ, ਉਹ ਸਾਨੂੰ ਅੱਸੀ ਤੋਂ ਨੱਬੇ ਤੱਕ ਦੀ ਐਵਰੇਜ ਦਿੰਦੀ ਹੈਗੀ ਹੈ ਪੰਜ ਬੈਟਰੀਜ਼ ਦੇ ਵਿੱਚ।
ਜੀ ਜੀ ਜੀ
ਤੇ ਜੇ ਉਹਨੂੰ ਆਪਾਂ ਬਹੱਤਰ ਵੋਲਟੇਜ ਸ਼ਿਫਟ ਕਰ ਦਿੰਦੇ, ਛੇਵੀਂ ਬੈਟਰੀ ਲਗਾ ਦਿੰਦੇ ਆ, ਤੇ ਉਹ ਸੌ ਪਲੱਸ ਤੱਕ ਜਾਏਗੀ।
ਇਹ ਕਿੰਨੀ ਦੇਰ ਚਾਰਜ ਹੋ ਜਾਂਦੀ ਹੈ?
ਪੰਜ ਤੋਂ ਛੇ ਘੰਟੇ ਦੇ ਚਾਰਜ ਹੋ ਜਾਂਦੀ ਹੈ ਔਰ ਜਿਹੜੀ ਇਹਦੀ ਚਾਰਜਿੰਗ ਦਾ ਟਾਈਮ ਹੈ ਪੰਜ ਤੋਂ ਛੇ ਘੰਟੇ ਹੈਗਾ ਔਰ ਜਿਹੜੀ ਯੂਨਿਟ ਹੈਗੀ ਹੈ ਉਹ ਇੱਕ ਤੋਂ ਡੇਢ ਯੂਨਿਟ ਬਿਜਲੀ ਕਰਦੀ ਹੈ।
ਕਈ ਵਾਰ ਨਾ ਗੱਡੀ ਚਾਰਜ ਕਰਦੇ ਕਰਦੇ ਕਈ ਬੰਦੇ ਕਹਿੰਦੇ ਯਾਰ ਮੈਂ ਚਲੋ ਥੋੜਾ ਦੋ ਕਿਲੋਮੀਟਰ ਪੰਜ ਕਿਲੋਮੀਟਰ ਚੱਕਰ ਲਗਾ ਕੇ ਆ ਗਿਆ, ਫੇਰ ਚਾਰਜਿੰਗ ਲਾਉਣਾ, ਫੇਰ ਚਾਰਜਿੰਗ ਲਾਉਣਾ, ਉਹਨਾਂ ਬੈਟਰੀ ਫੁੱਲ ਜਾਂਦੀ ਹੈ।
ਵਾਰ-ਵਾਰ। ਹਾਂਜੀ ਹਾਂਜੀ ਵੈਸੇ ਵਾਰ-ਵਾਰ ਇਹਨੂੰ ਸਰ ਵਾਰ-ਵਾਰ ਚਾਰਜਿੰਗ ਦੀ ਜ਼ਰੂਰਤ ਨਹੀਂ ਹੋਣੀ ਚਾਹੀਦੀ ਹੈਗੀ, ਕਿਉਂਕਿ ਜੇ ਆਪਾਂ ਇੱਕ ਵਾਰੀ ਫੁੱਲ ਚਾਰਜ ਕਰ ਲਿਆ, ਆਪਾਂ ਚਾਰਜਿੰਗ ਲਗਾ ਕੇ ਰਾਤ ਨੂੰ ਸੌਂ ਵੀ ਜਾਂਦੇ ਹਾਂ, ਤੇ ਜਿੱਦਾਂ ਆਪਣੀ ਮੋਬਾਈਲ ਦੀ ਬੈਟਰੀ ਫੁੱਲ ਚਾਰਜ ਹੋਣ ਤੋਂ ਬਾਅਦ ਚਾਰਜਰ ਆਟੋ ਕੱਟ ਕਰ ਦਿੰਦਾ, ਇਹਦਾ ਵੀ ਚਾਰਜਰ ਆਟੋ ਕੱਟ ਕਰ ਦਿੰਦਾ, ਨੂੰ ਓਵਰ ਚਾਰਜ ਨਹੀਂ ਹੋਣ ਦਿੰਦਾ ਗਾ।
ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
Act nineteen news T V channel ਵਾਲਿਆਂ ਦਾ ਧੰਨਵਾਦ ਜੋ ਸਾਡੀ ਇੱਥੇ ਇੰਟਰਵਿਊ ਲੈਣ ਵਾਸਤੇ ਇੱਥੇ ਪਹੁੰਚੇ ਹੈਗੇ ਨੇ। ਮੈਂ ਸਾਰਿਆਂ ਦਾ ਇਹਨਾਂ ਦਾ ਧੰਨਵਾਦ ਕਰਨਾ ਜੀ, ਇਹਨਾਂ ਦੇ ਪੂਰੇ ਗਰੁੱਪ ਦਾ।
ਔਰ ਸਰ ਕਿਰਪਾ ਕਰਕੇ ਇਹਦਾ ਐਡਰੈਸ ਦੱਸ ਦਿਓ, ਇਹ ਕਿੱਥੇ ਸ਼ੋਰੂਮ ਹੈਗਾ?
Thank you. ਅੰਮ੍ਰਿਤਸਰ ਰੋਡ ਤੇ ਸ਼ੋਰੂਮ ਹੈਗਾ ਜੀ, ਦੁਆਬਾ ਪੰਪ ਦੇ ਨਜ਼ਦੀਕ ਹੈਗਾ ਜੀ।
ਮੈਂ sourav marria, act nineteen news T V ਨਾਲ ਮਨਜੀਤ ਕੌਰ, ਕਪੂਰਥਲਾ।